ਥੋੜਾ ਪਿੱਛੇ ਹੋਇਆ, ਬਲਾਸਟ ਹੋ ਜਾਂਦਾ ਕਈ ਵਾਰੀ ਇਹ ਭੈਣ ਚੋ।
ਯਾਰ, ਪਤਾ ਕੀ, ਆਪਾਂ ਇੱਥੋਂ ਚੜਾਂਗੇ, ਉੱਥੇ ਗਿੱਲ ਪੰਪ ਤੇ ਚੜ੍ਹ ਕੇ ਇੱਧਰ ਆ ਯਾਰ।
ਭੈਣ ਚੋ ਅੱਗ ਵੀ ਲੱਗ ਸਕਦੀ ਹੈ ਤਾਂ। ਕੱਢਦੀ ਹੈ ਕਿ ਨਾ ਕੱਢੀ ਗੱਡੀ?
ਆ ਬਲਾਸਟ ਤੁਸੀਂ ਸੁਣ ਸਕਦੇ ਹੋ ਜੀ। ਫਾਇਰ ਬ੍ਰਿਗੇਡ ਦੀਆਂ ਗੱਡੀਆਂ ਬਹੁਤ ਜਲਦ ਪਹੁੰਚ ਰਹੀਆਂ ਨੇ, ਪ੍ਰਸ਼ਾਸਨ ਹਰਕਤ 'ਚ ਆ ਚੁੱਕਿਆ ਹੈ। ਲੋਕਾਂ ਨੂੰ ਪ੍ਰਸ਼ਾਸਨ ਵੀ ਇਹੀ ਅਪੀਲ ਕਰਦਾ, ਅਸੀਂ ਵੀ ਸਾਰੇ ਸ਼ਹਿਰਦਾਰ ਤੇ ਪੱਤਰਕਾਰਾਂ ਵੱਲੋਂ ਵੀ ਇਹੀ ਬੇਨਤੀ, ਤਾਂ ਵੀ ਤੁਸੀਂ ਅੱਗ ਦਾ ਜਿਹੜੀ ਸਪੀਡ ਹੈ, ਜਿਹੜੀ ਉਹਦੀ ਗ੍ਰੈਵਿਟੀ ਹੈ, ਉਹ ਤੁਸੀਂ ਦੇਖ ਸਕਦੇ ਹੋ। ਵਿੱਚ ਵਿੱਚ ਬਲਾਸਟ ਵੀ ਹੁੰਦੇ ਨੇ, ਇੱਥੋਂ ਪਤਾ ਲੱਗਦਾ ਕਿ ਬੜੀ ਹੈਵੀ ਫਲੇਮੇਬਲ ਹੈ। ਆਇਲ ਵੀ ਹੋ ਸਕਦਾ, ਗੈਸ ਸਿਲੰਡਰਸ ਵੀ ਹੋ ਸਕਦੇ ਨੇ, ਕਿਸੇ ਵੀ ਤਰ੍ਹਾਂ ਦਾ ਹੋਰ ਕੈਮੀਕਲ ਵੀ ਹੋ ਸਕਦਾ। ਤਾਂ ਕਰਕੇ ਬੇਨਤੀ ਹੈ ਕਿ ਆਲਾ ਦੁਆਲਾ ਥੋੜ੍ਹਾ ਜਿਹਾ ਕਲੀਅਰ ਰੱਖੀਏ, ਪ੍ਰਸ਼ਾਸਨ ਨੂੰ ਵੀ ਕਿਸੇ ਕਿਸਮ ਦੀ ਦਿੱਕਤ ਨਾ ਆਵੇ, ਜਿਹੜਾ ਵੀ ਇਹਦੇ ਵਿੱਚ ਉਹਨਾਂ ਨੇ ਹੁਣ ਪ੍ਰੋਗਰਾਮ ਚਲਾਉਣਾ ਵਾ, ਜਿਹੜਾ ਵੀ ਸੁਰੱਖਿਆ ਦਾ ਅਭਿਆਨ ਚਲਾਉਣਾ।
ਟੈਂਕਰ ਆ, ਡੀਜ਼ਲ ਵਾਲਾ ਟੈਂਕਰ ਆ ਜੀ। ਬੰਦੇ ਬਚ ਗਏ? ਬੰਦੇ ਪਤਾ ਨਹੀਂ ਕਿਹੜੇ ਨਿਕਲਿਆ ਨਹੀਂ। ਉਹ ਪਰੇ ਭੱਜ।
ਇਹ ਬਾਈ ਕਹਿੰਦਾ ਵਿੱਚੋਂ ਨਿਕਲਿਆ ਨਹੀਂ।
ਸਰ, ਫਾਇਰ ਬ੍ਰਿਗੇਡ ਗੱਡੀਆਂ ਲੱਗੀਆਂ ਹੋਈਆਂ ਨੇ।
ਬੱਚੇ ਆ ਜੀ।
ਅਸੀਂ ਵੀਰੇ ਭੱਜ ਕੇ ਗਏ ਆ, ਬੰਦਾ ਇੱਕ
ਹੈਲੋ।
ਅਸੀਂ ਵੀ ਇੱਧਰੋਂ ਗਏ ਆ ਜੀ, ਇੱਕ ਕੱਢ ਲਿਆ।
ਹੈਲੋ।
ਇੱਕ ਵਿੱਚ ਸੀਗਾ।
ਇੱਕ ਕੱਢਿਆ ਉਹ।
ਨਾ ਨਾ, ਵਿੱਚੇ ਸੀਗੇ ਯਾਰ, ਗਾਇਆ ਭੱਜ ਗਈ।
ਤੁਸੀਂ ਉੱਧਰੋਂ ਆਏ ਹੋ, ਅਸੀਂ ਗੱਡੀ ਖੜਾ ਕੇ ਇੱਧਰੋਂ ਜਾਣ ਲੱਗੇ ਜਾਨੂੰ ਅੱਗ ਪੈ ਗਈ।
ਭੜਕਾ ਪੈ ਗਿਆ ਬਾਈ ਫਿਰ।
Hello hello hello.
ਥੋੜਾ ਪਿੱਛੇ ਹੋਇਆ, ਬਲਾਸਟ ਹੋ ਜਾਂਦਾ ਕਈ ਵਾਰੀ ਇਹ ਭੈਣ ਚੋ।
ਕੋਈ ਨਹੀਂ ਆਉਣੀ, ਆਪਾਂ ਸਿੱਧੀ ਜਾ ਕੇ ਤੇਲ ਪਵਾ ਲਈਏ। ਇਹ ਨੇੜੇ ਹੈ, ਕਿਹੜੇ ਪਾਸੇ ਜਾ ਸਕਦੇ ਨਹੀਂ ਉਹ ਨੇੜੇ ਯਾਰ। ਪਤਾ ਕੀ, ਆਪਾਂ ਇੱਥੋਂ ਚਲਾਂਗੇ, ਉੱਥੇ ਖਾ- ਗਿੱਲ ਪੰਪ ਤੇ ਚੜ੍ਹ ਕੇ ਇੱਧਰ ਆ ਜਾਓ। ਹੋਰ ਯਾਰ ਦਾ।
ਭੈਣ ਚੋ ਅੱਗ ਵੀ ਲੱਗ ਸਕਦੀ ਹੈ ਤਾਂ। ਕੱਢਦੀ ਹੈ ਕਿ ਨਾ ਕੱਢੀ ਗੱਡੀ?
ਆ ਬਲਾਸਟ ਤੁਸੀਂ ਸੁਣ ਸਕਦੇ ਹੋ ਜੀ। ਫਾਇਰ ਬ੍ਰਿਗੇਡ ਦੀਆਂ ਗੱਡੀਆਂ ਬਹੁਤ ਜਲਦ ਪਹੁੰਚ ਰਹੀਆਂ ਨੇ, ਪ੍ਰਸ਼ਾਸਨ ਹਰਕਤ 'ਚ ਆ ਚੁੱਕਿਆ ਹੈ। ਲੋਕਾਂ ਨੂੰ ਪ੍ਰਸ਼ਾਸਨ ਵੀ ਇਹੀ ਅਪੀਲ ਕਰਦਾ, ਅਸੀਂ ਵੀ ਸਾਰੇ ਸ਼ਹਿਰਦਾਰ ਤੇ ਪੱਤਰਕਾਰਾਂ ਵੱਲੋਂ ਵੀ ਇਹੀ ਬੇਨਤੀ, ਤਾਂ ਵੀ ਤੁਸੀਂ ਅੱਗ ਦਾ ਜਿਹੜੀ ਸਪੀਡ ਹੈ, ਜਿਹੜੀ ਉਹਦੀ ਗ੍ਰੈਵਿਟੀ ਹੈ, ਉਹ ਤੁਸੀਂ ਦੇਖ ਸਕਦੇ ਹੋ। ਵਿੱਚ ਵਿੱਚ ਬਲਾਸਟ ਵੀ ਹੁੰਦੇ ਨੇ, ਇੱਥੋਂ ਪਤਾ ਲੱਗਦਾ ਕਿ ਬੜੀ ਹੈਵੀ ਫਲੇਮੇਬਲ ਹੈ, ਆਇਲ ਵੀ ਹੋ ਸਕਦਾ, ਗੈਸ ਸਿਲੰਡਰਸ ਵੀ ਹੋ ਸਕਦੇ ਨੇ, ਕਿਸੇ ਵੀ ਤਰ੍ਹਾਂ ਦਾ ਹੋਰ ਕੈਮੀਕਲ ਵੀ ਹੋ ਸਕਦਾ। ਤਾਂ ਕਰਕੇ ਬੇਨਤੀ ਹੈ ਕਿ ਆਲਾ ਦੁਆਲਾ ਥੋੜ੍ਹਾ ਜਿਹਾ ਕਲੀਅਰ ਰੱਖੀਏ, ਪ੍ਰਸ਼ਾਸਨ ਨੂੰ ਵੀ ਕਿਸੇ ਕਿਸਮ ਦੀ ਦਿੱਕਤ ਨਾ ਆਵੇ, ਜਿਹੜਾ ਵੀ ਇਹਦੇ ਵਿੱਚ ਉਹਨਾਂ ਨੇ ਹੁਣ ਪ੍ਰੋਗਰਾਮ ਚਲਾਉਣਾ ਵਾ, ਜਿਹੜਾ ਵੀ ਸੁਰੱਖਿਆ ਦਾ ਅਭਿਆਨ ਚਲਾਉਣਾ।
ਟੈਂਕਰ ਆ, ਡੀਜ਼ਲ ਵਾਲਾ ਟੈਂਕਰ ਆ ਜੀ। ਬੰਦੇ ਬਚ ਗਏ? ਬੰਦੇ ਪਤਾ ਨਹੀਂ ਕਿਹੜੇ ਨਿਕਲ।
ਚੱਲ ਚੱਲ ਚੱਲ, ਆਉਣ ਦੇ ਨੇੜੇ।
ਇਹ ਬਾਈ ਕਹਿੰਦਾ ਵਿੱਚੋਂ ਹੀ ਨਿਕਲਿਆ ਨਹੀਂ।
ਸਰ, ਫਾਇਰ ਬ੍ਰਿਗੇਡ ਗੱਡੀਆਂ ਲੱਗੀਆਂ ਹੋਈਆਂ ਨੇ ਉੱਪਰ।
ਬੱਚੇ ਆ ਜੀ।
ਅਸੀਂ ਵੀਰੇ ਭੱਜ ਕੇ ਗਏ ਆ, ਬੰਦਾ ਇੱਕ
ਹੈਲੋ।
ਅਸੀਂ ਵੀ ਇੱਧਰੋਂ ਗਏ ਆ ਜੀ, ਇੱਕ ਕੱਢ ਲਿਆ,
ਹੈਲੋ।
ਇੱਕ ਵਿੱਚ ਸੀਗਾ, ਨਾ ਨਾ, ਵਿੱਚੇ ਸੀਗੇ ਯਾਰ, ਅਸੀਂ ਗਏ ਆ, ਭੱਜ ਗਏ ਜਦ ਪੜਾਕਾ ਪੈ ਗਿਆ,
ਇੱਕ ਕੱਢਿਆ ਉਹ। ਤੁਸੀਂ ਉੱਧਰੋਂ ਆਏ ਹੋ, ਅਸੀਂ ਗੱਡੀ ਖੜਾ ਕੇ ਇੱਧਰੋਂ ਜਾਣ ਲੱਗੇ ਜਾਨੂੰ ਅੱਗ ਪੈ ਗਈ।
ਜਦ ਪੜਾਕਾ ਪੈ ਗਿਆ ਬਾਈ ਫਿਰ।
ਥੋੜਾ ਪਿੱਛੇ ਹੋਇਆ, ਬਲਾਸਟ ਹੋ ਜਾਂਦਾ ਕਈ ਵਾਰੀ ਇਹ ਭੈਣ ਚੋ।
ਕੋਈ ਨਹੀਂ ਆਉਣੀ, ਆਪਾਂ ਸਿੱਧੇ ਜਾ ਕੇ ਤੇਲ ਪਵਾ ਲਈਏ। ਇਹ ਨੇੜੇ ਹੈ, ਕਿਹੜੇ ਪਾਸੇ ਜਾ ਸਕਦੇ ਨਹੀਂ ਉਹ ਜਾਮ ਹੈ ਚੜਾਂਗੇ ਯਾਰ। ਪਤਾ ਕੀ, ਆਪਾਂ ਇੱਥੋਂ ਚੜਾਂਗੇ, ਉੱਥੇ ਖ- ਗਿੱਲ ਪੰਪ ਤੇ ਚੜ ਕੇ ਇੱਧਰ ਆ ਜਾ ਹੋਰ ਯਾਰ ਦਾ।
ਭੈਣ ਚੋ ਅੱਗ ਵੀ ਲੱਗ ਸਕਦੀ ਹੈ ਤਾਂ। ਕੱਢਦੀ ਹੈ ਕਿ ਨਾ ਕੱਢੀ ਗੱਡੀ?
ਭਈਆ ਪਿੱਛੇ।
ਆ ਬਲਾਸਟ ਤੁਸੀਂ ਸੁਣ ਸਕਦੇ ਹੋ ਜੀ। ਫਾਇਰ ਬ੍ਰਿਗੇਡ ਦੀਆਂ ਗੱਡੀਆਂ ਬਹੁਤ ਜਲਦ ਪਹੁੰਚ ਰਹੀਆਂ ਨੇ, ਪ੍ਰਸ਼ਾਸਨ ਹਰਕਤ 'ਚ ਆ ਚੁੱਕਿਆ ਹੈ। ਲੋਕਾਂ ਨੂੰ ਪ੍ਰਸ਼ਾਸਨ ਵੀ ਇਹੀ ਅਪੀਲ ਕਰਦਾ, ਅਸੀਂ ਵੀ ਸਾਰੇ ਸ਼ਹਿਰਦਾਰ ਤੇ ਪੱਤਰਕਾਰਾਂ ਵੱਲੋਂ ਵੀ ਇਹੀ ਬੇਨਤੀ, ਤਾਂ ਵੀ ਤੁਸੀਂ ਅੱਗ ਦਾ ਜਿਹੜੀ ਸਪੀਡ ਹੈ, ਜਿਹੜੀ ਉਹਦੀ ਗ੍ਰੈਵਿਟੀ ਹੈ, ਉਹ ਤੁਸੀਂ ਦੇਖ ਸਕਦੇ ਹੋ। ਵਿੱਚ ਵਿੱਚ ਬਲਾਸਟ ਵੀ ਹੁੰਦੇ ਨੇ, ਇੱਥੋਂ ਪਤਾ ਲੱਗਦਾ ਕਿ ਬੜੀ ਹੈਵੀ ਫਲੇਮੇਬਲ ਹੈ, ਆਇਲ ਵੀ ਹੋ ਸਕਦਾ, ਗੈਸ ਸਿਲੰਡਰਸ ਵੀ ਹੋ ਸਕਦੇ ਨੇ, ਕਿਸੇ ਵੀ ਤਰ੍ਹਾਂ ਦਾ ਹੋਰ ਕੈਮੀਕਲ ਵੀ ਹੋ ਸਕਦਾ। ਤਾਂ ਕਰਕੇ ਬੇਨਤੀ ਹੈ ਕਿ ਆਲਾ ਦੁਆਲਾ ਥੋੜ੍ਹਾ ਜਿਹਾ ਕਲੀਅਰ ਰੱਖੀਏ, ਪ੍ਰਸ਼ਾਸਨ ਨੂੰ ਵੀ ਕਿਸੇ ਕਿਸਮ ਦੀ ਦਿੱਕਤ ਨਾ ਆਵੇ, ਜਿਹੜਾ ਵੀ ਇਹਦੇ ਵਿੱਚ ਉਹਨਾਂ ਨੇ ਹੁਣ ਪ੍ਰੋਗਰਾਮ ਚਲਾਉਣਾ ਵਾ, ਜਿਹੜਾ ਵੀ ਸੁਰੱਖਿਆ ਦਾ ਅਭਿਆਨ ਚਲਾਉਣਾ।
ਟੈਂਕਰ ਆ, ਡੀਜ਼ਲ ਵਾਲਾ ਟੈਂਕਰ ਆ ਜੀ। ਬੰਦੇ ਬਚ ਗਏ? ਬੰਦੇ ਪਤਾ ਨਹੀਂ ਕਿਹੜੇ ਨਿਕਲਿਆ ਨਹੀਂ। ਉਹ ਨੁਕਸਾਨ
ਉੱਪਰੇ ਭੱਜ ਉੱਪਰੇ ਭੱਜ।
ਚੱਲ ਚੱਲ ਚੱਲ, ਆਉਣ ਦੇ ਨੇੜੇ ਲਾ।
ਚੱਲ ਚੱਲ ਚੱਲ, ਆਉਣ ਦੇ ਨੇੜੇ ਲਾ।
ਇਹ ਬਾਈ ਕਹਿੰਦਾ ਵਿੱਚ ਨਿਕਲਿਆ ਨਹੀਂ।
ਸਰ, ਫਾਇਰ ਬ੍ਰਿਗੇਡ ਗੱਡੀਆਂ ਲੱਗੀਆਂ ਹੋਈਆਂ ਨੇ ਉੱਪਰ।
ਬੱਚੇ ਆ ਜੀ।
ਅਸੀਂ ਵੀਰੇ ਭੱਜ ਕੇ ਗਏ ਆ, ਬੰਦਾ ਇੱਕ
ਹੈਲੋ।
ਅਸੀਂ ਵੀ ਇੱਧਰੋਂ ਗਏ ਆ ਜੀ, ਇੱਕ ਕੱਢ ਲਿਆ,
ਹੈਲੋ।
ਇੱਕ ਵਿੱਚ ਸੀਗਾ।
ਇੱਕ ਕੱਢਿਆ ਉਹ।
ਨਾ ਨਾ, ਵਿੱਚੇ ਸੀਗੇ ਯਾਰ, ਅਸੀਂ ਗਏ ਆ, ਭੱਜ ਗਏ ਜਦ ਪੜਾਕਾ ਪੈ ਗਿਆ,
ਤੁਸੀਂ ਉੱਧਰੋਂ ਆਏ ਹੋ, ਅਸੀਂ ਗੱਡੀ ਖੜਾ ਕੇ ਇੱਧਰੋਂ ਜਾਣ ਲੱਗੇ ਜਾਨੂੰ ਅੱਗ ਪੈ ਗਈ।
ਜਦ ਪੜਾਕਾ ਪੈ ਗਿਆ ਬਾਈ ਫਿਰ।
Hello hello hello, ਮੈਂ ਉੱਥੇ ਹੀ ਆ।
ਥੋੜਾ ਪਿੱਛੇ ਹੋਇਆ, ਬਲਾਸਟ ਹੋ ਜਾਂਦਾ ਕਈ ਵਾਰੀ ਇਹ ਭੈਣ ਚੋ।
ਆਪਾਂ ਸਿੱਧੀ ਜਾ ਕੇ ਤੇਲ ਪਵਾ ਲਈਏ। ਇਹ ਨੇੜੇ ਹੈ, ਕਿਹੜੇ ਪਾਸੇ ਜਾ ਨਹੀਂ ਸਕਦੇ। ਨਹੀਂ ਉਹ ਜਾਮ ਯਾਰ, ਪਤਾ ਕੀ, ਆਪਾਂ ਇੱਥੋਂ ਚੜਾਂਗੇ, ਉੱਥੇ ਗਿੱਲ ਪੰਪ ਤੇ ਚੜ੍ਹ ਕੇ ਇੱਧਰ ਆ ਜਾ ਹੋਰ ਯਾਰ ਤਾਂ।
ਭੈਣ ਚੋ ਅੱਗ ਵੀ ਲੱਗ ਸਕਦੀ ਹੈ ਤਾਂ। ਕੱਢਦੀ ਹੈ ਕਿ ਨਾ ਕੱਢੀ ਗੱਡੀ?
ਆ ਬਲਾਸਟ ਤੁਸੀਂ ਸੁਣ ਸਕਦੇ ਹੋ ਜੀ। ਫਾਇਰ ਬ੍ਰਿਗੇਡ ਦੀਆਂ ਗੱਡੀਆਂ ਬਹੁਤ ਜਲਦ ਪਹੁੰਚ ਰਹੀਆਂ ਨੇ, ਪ੍ਰਸ਼ਾਸਨ ਹਰਕਤ 'ਚ ਆ ਚੁੱਕਿਆ ਹੈ। ਲੋਕਾਂ ਨੂੰ ਪ੍ਰਸ਼ਾਸਨ ਵੀ ਇਹੀ ਅਪੀਲ ਕਰਦਾ, ਅਸੀਂ ਵੀ ਸਾਰੇ ਸ਼ਹਿਰਦਾਰ ਤੇ ਪੱਤਰਕਾਰਾਂ ਵੱਲੋਂ ਵੀ ਇਹੀ ਬੇਨਤੀ, ਤਾਂ ਵੀ ਤੁਸੀਂ ਅੱਗ ਦਾ ਜਿਹੜੀ ਸਪੀਡ ਹੈ, ਜਿਹੜੀ ਉਹਦੀ ਗ੍ਰੈਵਿਟੀ ਹੈ, ਉਹ ਤੁਸੀਂ ਦੇਖ ਸਕਦੇ ਹੋ। ਵਿੱਚ ਵਿੱਚ ਬਲਾਸਟ ਵੀ ਹੁੰਦੇ ਨੇ, ਇੱਥੋਂ ਪਤਾ ਲੱਗਦਾ ਕਿ ਬੜੀ ਹੈਵੀ ਫਲੇਮੇਬਲ ਹੈ, ਆਇਲ ਵੀ ਹੋ ਸਕਦਾ, ਗੈਸ ਸਿਲੰਡਰਸ ਵੀ ਹੋ ਸਕਦੇ ਨੇ, ਕਿਸੇ ਵੀ ਤਰ੍ਹਾਂ ਦਾ ਹੋਰ ਕੈਮੀਕਲ ਵੀ ਹੋ ਸਕਦਾ। ਤਾਂ ਕਰਕੇ ਬੇਨਤੀ ਹੈ ਕਿ ਆਲਾ ਦੁਆਲਾ ਥੋੜ੍ਹਾ ਜਿਹਾ ਕਲੀਅਰ ਰੱਖੀਏ, ਪ੍ਰਸ਼ਾਸਨ ਨੂੰ ਵੀ ਕਿਸੇ ਕਿਸਮ ਦੀ ਦਿੱਕਤ ਨਾ ਆਵੇ, ਜਿਹੜਾ ਵੀ ਇਹਦੇ ਵਿੱਚ ਉਹਨਾਂ ਨੇ ਹੁਣ ਪ੍ਰੋਗਰਾਮ ਚਲਾਉਣਾ ਵਾ, ਜਿਹੜਾ ਵੀ ਸੁਰੱਖਿਆ ਦਾ ਅਭਿਆਨ ਚਲਾਉਣਾ।
ਪਾਸੇ ਆ ਜੀ ਟੈਂਕਰ ਆ, ਡੀਜ਼ਲ ਵਾਲਾ ਟੈਂਕਰ ਆ ਜੀ। ਬੰਦੇ ਬਚ ਗਏ? ਬੰਦੇ ਪਤਾ ਨਹੀਂ ਕਿਹੜੇ ਨਿਕਲਿਆ ਉਹ ਨੁਕਸਾਨ ਭੱਜ
ਚੱਲ ਚੱਲ ਚੱਲ, ਆਉਣ ਦੇ ਨੇੜੇ।
ਇਹ ਬਾਈ ਕਹਿੰਦਾ ਵਿੱਚ
ਫਾਇਰ ਬ੍ਰਿਗੇਡ ਗੱਡੀਆਂ ਲੱਗੀਆਂ ਹੋਈਆਂ ਨੇ।
ਬੱਚੇ ਆ ਜੀ।
ਭੱਜ ਕੇ ਗਏ ਆ ਬੰਦਾ ਇੱਕ।
ਅਸੀਂ ਵੀ ਇੱਧਰੋਂ ਗਏ ਆ ਜੀ, ਇੱਕ ਕੱਢ ਲਿਆ।
ਹਲੋ, ਇੱਕ ਵਿੱਚ ਸੀਗਾ।
ਇੱਕ ਕੱਢਿਆ ਉਹ।
ਨਾ ਨਾ, ਵਿੱਚ ਹੀ ਸੀਗੇ, ਗਾਇਆ ਭੱਜ ਗਈ।
ਤੁਸੀਂ ਉੱਧਰੋਂ ਆਏ ਹੋ, ਅਸੀਂ ਗੱਡੀ ਖੜਾ ਕੇ ਇੱਧਰੋਂ ਜਾਣ ਲੱਗੇ, ਜਾਨੂੰ ਅੱਗ ਪੈ ਗਈ।
ਭੜਕਾ ਪੈ ਗਿਆ ਬਾਈ ਫਿਰ।
Hello hello hello.
ਥੋੜਾ ਪਿੱਛੇ ਹੋਇਆ, ਬਲਾਸਟ ਹੋ ਜਾਂਦਾ ਕਈ ਵਾਰੀ ਇਹ ਭੈਣ ਚੋ।
ਆਪਾਂ ਸਿੱਧੀ ਜਾ ਕੇ ਤੇਲ ਪਵਾ ਲਈਏ। ਇੱਥੋਂ ਪਾ ਲਓ, ਇਹ ਨੇੜੇ ਹੈ, ਕਿਹੜੇ ਪਾਸੇ ਜਾ ਸਕਦੇ ਨਹੀਂ ਉਹ ਜਾਮ ਯਾਰ ਪਤਾ ਕੀ ਆਪਾਂ।